ਮੈਂ ਸ਼ਿਲਪਾ ਬਾਲੀ, ਮੈਂ ਪੈਂਤੀ ਵਾਰਡ ਤੋਂ। ਮੈਨੂੰ ਭਾਜਪਾ ਨੇ ਮੌਕਾ ਦਿੱਤਾ ਹੈ ਕਿ ਚੁਣਾਵ ਲੜਨ ਦਾ ਮੌਕਾ ਦਿੱਤਾ ਹੈ ਤੇ ਮੈਂ ਮੁਹੱਲੇ ਵਾਸੀਆਂ ਨੂੰ ਅਪੀਲ ਕਰਦੀ ਹਾਂ ਕਿ ਮੈਨੂੰ ਵੱਧ ਤੋਂ ਵੱਧ ਸਪੋਰਟ ਕਰਨ ਤੇ ਮੈਂ ਮੁਹੱਲਾ ਵਾਸੀਆਂ ਦੀ ਸੇਵਾ ਦੇ ਵਿੱਚ ਹਮੇਸ਼ਾ ਤਤਪਰ ਰਹਾਂਗੀ।
ਇੱਕੀ ਦਸੰਬਰ ਨੂੰ ਹੋਣ ਜਾ ਰਹੀਆਂ ਨਗਰ ਨਿਗਮ ਚੋਣਾਂ ਦੇ ਮੱਦੇਨਜ਼ਰ ਵੱਖ-ਵੱਖ ਉਮੀਦਵਾਰਾਂ ਵੱਲੋਂ ਆਪਣੇ ਦਫ਼ਤਰਾਂ ਦੇ ਉਦਘਾਟਨ ਕੀਤੇ ਜਾ ਰਹੇ ਹਨ। ਇਸੇ ਲੜੀ ਤਹਿਤ ਵਾਰਡ ਨੰਬਰ ਪੈਂਤੀ ਤੋਂ ਉਮੀਦਵਾਰ ਸ਼ਿਲਪਾ ਬਾਲੀ, ਪਤਨੀ ਲੋਕੇਸ਼ ਬਾਲੀ ਵੱਲੋਂ ਆਪਣੇ ਦਫ਼ਤਰ ਦਾ ਚੋਣ ਦਫ਼ਤਰ ਦਾ ਉਦਘਾਟਨ ਗੁਰੂ ਤੇਗ ਬਹਾਦਰ ਨਗਰ ਟਿੱਬੀ ਵਿਖੇ ਕੀਤਾ ਗਿਆ। ਇਸ ਮੌਕੇ ਉਚੇਚੇ ਤੌਰ ਤੇ ਸਾਬਕਾ ਕੇਂਦਰੀ ਰਾਜ ਮੰਤਰੀ ਵਿਜੇ ਸਾਂਪਲਾ ਨੇ ਸ਼ਿਰਕਤ ਕੀਤੀ ਅਤੇ ਆਪਣੇ ਕਰ ਕਮਲਾਂ ਨਾਲ ਰੀਬਨ ਕੱਟ ਕੇ ਨਵੇਂ ਦਫ਼ਤਰ ਦਾ ਉਦਘਾਟਨ ਕੀਤਾ। ਇਸ ਮੌਕੇ ਉਹਨਾਂ ਨਾਲ ਭਾਜਪਾ ਜ਼ਿਲ੍ਹਾ ਮੀਤ ਪ੍ਰਧਾਨ ਬਲਵਿੰਦਰ ਠਾਕੁਰ ਵੀ ਪੁੱਜੇ। ਇਸ ਮੌਕੇ ਬੋਲਦਿਆਂ ਉਹਨਾਂ ਕਿਹਾ ਕਿ ਭਾਜਪਾ ਵੱਲੋਂ ਨੌਜਵਾਨ ਚਿਹਰਿਆਂ ਨੂੰ ਅੱਗੇ ਲਿਆਂਦਾ ਜਾ ਰਿਹਾ ਹੈ। ਇਹ ਨੌਜਵਾਨ ਦੇਸ਼ ਅਤੇ ਸਮਾਜ ਦੀ ਸੇਵਾ ਲਈ ਤਤਪਰ ਰਹਿਣਗੇ। ਉਹਨਾਂ ਨੇ ਅਪੀਲ ਕੀਤੀ ਕਿ ਸ਼ਿਲਪਾ ਚੱਡਾ ਅਤੇ ਲੋਕੇਸ਼ ਬਾਲੀ ਬਹੁਤ ਹੀ ਪੜ੍ਹੇ ਲਿਖੇ ਸੂਝਵਾਨ ਨੌਜਵਾਨ ਆਗੂ ਹਨ। ਇਹਨਾਂ ਨੂੰ ਆਪਣੀ ਵੋਟ ਪਾ ਕੇ ਕਾਮਯਾਬ ਬਣਾਓ ਤਾਂ ਜੋ ਇਹ ਮੁਹੱਲੇ ਦਾ ਵਧੀਆ ਢੰਗ ਨਾਲ ਵਿਕਾਸ ਕਰਵਾ ਸਕਣ। ਜੇਕਰ ਤੁਸੀਂ ਹਾਲੇ ਤੱਕ YouTube channel starvijaysachdaparteek ਨੂੰ ਲਾਈਕ ਤੇ ਸਬਸਕ੍ਰਾਈਬ ਨਹੀਂ ਕੀਤਾ ਤਾਂ ਹੁਣੇ ਕਰ ਲਓ, ਤਾਂ ਜੋ ਨਵੀਆਂ ਨਿਊਜ਼ ਅਪਡੇਟ ਰੋਜ਼ਾਨਾ ਤੁਹਾਡੇ ਮੋਬਾਈਲ ਤੇ ਪਹੁੰਚਦੀਆਂ ਰਹਿਣ। ਦੇਖੋ ਪੂਰੀ ਖਬਰ।
ਵਾਰਡ ਨੰਬਰ ਪੈਂਤੀ ਤੋਂ ਸਾਡੇ ਉਮੀਦਵਾਰ ਸ਼ਿਲਪਾ ਬਾਲੀ ਜੀ, ਜਿਹੜੇ ਕਿ ਲੋਕੇਸ਼ ਬਾਲੀ ਜੀ ਦੇ ਧਰਮ ਪਤਨੀ ਨੇ, ਉਹਨਾਂ ਨੂੰ ਇੱਥੋਂ ਭਾਰਤੀ ਜਨਤਾ ਪਾਰਟੀ ਨੇ ਟਿਕਟ ਦੇ ਨਾਲ ਨਵਾਜਿਆ ਔਰ ਅੱਜ ਉਹਨਾਂ ਦੀ ਚੁਣਾਵ ਮੁਹਿੰਮ ਨੂੰ ਹੋਰ ਜ਼ੋਰ ਫੜਦੇ ਹੋਏ ਫੜਦੇ ਹੋਏ ਅੱਜ ਉਹਨਾਂ ਨੇ ਦਫ਼ਤਰ ਦਾ ਇੱਥੇ ਉਦਘਾਟਨ ਕੀਤਾ ਹੈ। ਔਰ ਅਸੀਂ ਆਸ ਕਰਦੇ ਹਾਂ ਕਿ ਇੱਥੋਂ ਲੋਕ ਜਿਹੜੇ ਆ ਵੱਡੀ ਗਿਣਤੀ ਦੇ ਵਿੱਚ ਭਾਰਤੀ ਜਨਤਾ ਪਾਰਟੀ ਨੂੰ ਜਿਤਾ ਕੇ ਇਹਨਾਂ ਨੂੰ ਕਾਮਯਾਬ ਕਰਨਗੇ ਔਰ ਆ- ਔਰ ਇਹ ਵੀ ਇਸ ਹਲਕੇ ਦੀ, ਇਸ ਸਮਾਜ ਜਿਹੜੀ ਸਮਾਜ ਦੀਆਂ ਬਾਕੀ ਕੰਮਾਂ ਨੂੰ ਪੂਰਾ ਕਰਕੇ ਲੋਕਾਂ ਦੀਆਂ ਲੋੜਾਂ ਨੂੰ ਪੂਰਾ ਕਰਨ ਦੇ ਵਿੱਚ ਪੂਰਾ ਤਨਦੇਹੀ ਨਾਲ ਕੰਮ ਕਰੇਗੀ। ਸੋ ਅਸੀਂ ਆਪਣੇ ਵੱਲੋਂ ਜਿਹੜੀ ਮੁਬਾਰਕਬਾਦ ਦਿੰਦੇ ਹਾਂ, ਸ਼ੁਭ ਕਾਮਨਾਵਾਂ ਦਿੰਦੇ ਹਾਂ ਸ਼ਿਲਪਾ ਬਾਲੀ।
ਠੀਕ ਹੈ ਸਰ।
ਪੈਂਤੀ ਵਾਰਡ ਦੇ ਵਿੱਚ ਭਾਜਪਾ ਦਾ ਜੋ ਨਿਗਮ ਚੋਣਾਂ ਦਾ ਦਫ਼ਤਰ ਓਪਨਿੰਗ ਵਿਜੇ ਸਾਂਪਲਾ ਜੀ ਦੇ ਵੱਲੋਂ ਕੀਤਾ ਗਿਆ ਹੈ। ਅਸੀਂ ਮੁਹੱਲਾ ਵਾਸੀਆਂ ਦਾ ਧੰਨਵਾਦ ਕਰਦੇ ਹਾਂ ਕਿ ਸਾਨੂੰ ਇਸ ਦੁਆਰ ਤੇ ਇਸ ਵਾਰ ਤੋਂ ਮੌਕਾ ਮਿਲਿਆ ਹੈ ਚੁਣਾਵ ਲੜਨ ਦਾ, ਤੇ ਅਸੀਂ ਇੱਕ ਅਪੀਲ ਕਰਦੇ ਹਾਂ ਮੁਹੱਲਾ ਵਾਸੀਆਂ ਨੂੰ, ਵਾਰਡ ਵਾਸੀਆਂ ਨੂੰ ਕਿ ਸਾਨੂੰ ਪੂਰਾ ਭਰੋਸਾ ਦਿੰਦੇ ਹਾਂ ਕਿ ਅਸੀਂ ਉਹਨਾਂ ਦਾ ਕੋਈ ਵੀ ਕੰਮ ਵਿਕਾਸ ਦਾ ਰੁਕਣ ਨਾ ਦੇਵਾਂਗੇ। ਅਸੀਂ ਵਿਕਾਸ ਦੀ ਗਤੀ ਨੂੰ ਹੋਰ ਤੇਜ਼ ਕਰਾਂਗੇ ਤੇ ਫਗਵਾੜੇ ਦੇ ਵਿੱਚ ਇਸ ਪੈਂਤੀ ਵਾਰਡ ਨੂੰ ਪੰਜਾਹ ਵਾਰਡਾਂ ਤੋਂ ਇੱਕ ਅਲੱਗ ਤੇ ਪਹਿਲੇ ਨੰਬਰ ਤੇ ਲਿਆ ਕੇ ਦਿਖਾਵਾਂਗੇ। ਧੰਨਵਾਦ। ਅੱਜ ਪੈਂਤੀ ਵਾਰਡ ਦੇ ਵਿੱਚ ਬੀਜੇਪੀ ਦਫ਼ਤਰ ਦਾ ਜੋ ਨ- ਅ, ਨਗਰ ਨਿਗਮ ਚੋਣਾਂ ਦਾ ਦਫ਼ਤਰ ਓਪਨ ਕੀਤਾ ਗਿਆ ਹੈ, ਇਸ ਦਾ ਉਦਘਾਟਨ ਸ਼੍ਰੀ ਵਿਜੇ ਸਾਂਪਲਾ ਜੀ ਵੱਲੋਂ ਕੀਤਾ ਗਿਆ। ਮੈਂ ਮੁਹੱਲੇ ਵਾਸੀ ਦਾ ਬਹੁਤ ਧੰਨਵਾਦ ਕਰਦਾ ਹਾਂ ਕਿ ਪਾਰਟੀ ਨੇ ਜਿੱਦਾਂ ਤੁਸੀਂ ਪਾਰਟੀ ਨੇ ਸਾਨੂੰ ਪਹਿਲਾਂ ਤਾਂ ਇਹ ਹੈ ਕਿ ਪਾਰਟੀ ਦਾ ਧੰਨਵਾਦ ਵੀ ਕਰਦਾ ਕਿ ਜੇ ਇੱਕ ਮਿੰਟ।
ਮੈਂ ਸ਼ਿਲਪਾ ਬਾਲੀ, ਮੈਂ ਪੈਂਤੀ ਵਾਰਡ ਤੋਂ। ਮੈਨੂੰ ਭਾਜਪਾ ਨੇ ਮੌਕਾ ਦਿੱਤਾ ਹੈ ਕਿ ਚੁਣਾਵ ਲੜਨ ਦਾ ਮੌਕਾ ਦਿੱਤਾ ਹੈ ਤੇ ਮੈਂ ਮੁਹੱਲੇ ਵਾਸੀਆਂ ਨੂੰ ਅਪੀਲ ਕਰਦੀ ਹਾਂ ਕਿ ਮੈਨੂੰ ਵੱਧ ਤੋਂ ਵੱਧ ਸਪੋਰਟ ਕਰਨ ਤੇ ਮੈਂ ਇਹਨਾਂ ਦੀ ਅ, ਤੇ ਮੈਂ ਮੁਹੱਲਾ ਵਾਸੀਆਂ ਦੀ ਸੇਵਾ ਦੇ ਵਿੱਚ ਹਮੇਸ਼ਾ ਤਤਪਰ ਰਹਾਂਗੀ।
ਠੀਕ।